ਸਭ ਤੋਂ ਪਹਿਲੇ ਮੈਂ ਦੱਸਣਾ ਚਾਹਣਾ ਹੈ ਕਿ ਹੜ੍ਹ ਆਏ ਕਿਉਂ, ਕਿਵੇਂ ਆਏ। ਆਪਾਂ ਸੋਚੀ ਬੈਠੇ ਆਂ ਕਿ ਬਰਸਾਤਾਂ ਜ਼ਿਆਦੀਆਂ ਪੈ ਗਈਆਂ ਤੇ ਇੱਕਦਮ ਪਾਣੀ ਆ ਗਿਆ। ਬਰਸਾਤਾਂ ਤਾਂ ਹਰ ਸਾਲ ਪੈਂਦੀਆਂ, ਪਰ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਜਿਹੜੀ ਰਹੀ ਹੈ, ਮੈਂ ਤੁਹਾਨੂੰ ਦੱਸਣਾ ਚਾਹਣਾ ਕੀ ਹੁੰਦਾ ਸੀ ਉਸ ਟਾਈਮ। ਹਰ ਬਰਸਾਤਾਂ ਤੋਂ ਪਹਿਲੇ, ਹਰ ਸਾਲ ਤਿੰਨ ਮਹੀਨੇ ਪਹਿਲੇ ਸਾਰੇ ਡੀਸੀਆਂ ਦੀ ਮੀਟਿੰਗ ਸੱਦੀ ਜਾਂਦੀ ਸੀ, ਇਰੀਗੇਸ਼ਨ ਮਹਿਕਮੇ ਤੇ ਡਰੇਨੇਜ ਮਹਿਕਮੇ ਦੀ ਮੀਟਿੰਗ ਸੱਦੀ ਜਾਂਦੀ ਸੀ। ਉਹਨਾਂ ਨੂੰ ਪੁੱਛਿਆ ਜਾਂਦਾ ਸੀ ਕਿ ਜਿੰਨੀਆਂ ਡਰੇਨਾਂ, ਜਿੰਨੇ ਦਰਿਆ, ਜਿੱਥੇ ਕੋਈ ਬੰਦ ਤਕੜਾ ਕਰਨਾ ਹੈ ਜਾਂ ਕੋਈ ਸਫਾਈ ਕਰਾਉਣੀ ਹੈ, ਉਹਦਾ ਤੁਸੀਂ ਬਜਟ ਬਣਾਓ। ਤੇ ਤਿੰਨ ਮਹੀਨੇ ਪਹਿਲੇ ਪੈਸਾ ਦਿੱਤਾ ਜਾਂਦਾ ਸੀ ਕਿ ਪਹਿਲੇ ਸਫਾਈਆਂ ਸਫੂਈਆਂ ਸਾਰਾ ਕੁਝ ਠੀਕ ਹੋ ਜਾਏ। ਐਤਕੀਂ ਕਿਸੇ ਨੇ ਕੋਈ ਮੀਟਿੰਗ ਨਹੀਂ ਕੀਤੀ, ਕੋਈ ਪਰਵਾਹ ਨਹੀਂ ਕੀਤੀ, ਕੋਈ ਫਿਕਰ ਹੀ ਨਹੀਂ ਸੀ। ਦੂਜੀ ਜਿਹੜੀ ਸਭ ਤੋਂ ਅਹਿਮ ਗੱਲ ਕੀ ਹੁੰਦਾ ਸੀ ਬਾਦਲ ਸਾਹਿਬ ਦੀ ਸਰਕਾਰ 'ਚ, ਅਸੀਂ ਬਰਸਾਤਾਂ ਤੋਂ ਹਰ ਰੋਜ਼ ਅਸੀਂ ਡੈਮਾਂ ਨੂੰ ਮੋਨੀਟਰ ਕਰਨ ਲੱਗ ਜਾਂਦੇ ਸੀ, ਕਿੰਨਾ ਪਾਣੀ ਉਹ ਡੈਮ 'ਚ ਆਇਆ ਸਾਨੂੰ ਪਤਾ ਹੁੰਦਾ ਸੀ। ਅੱਜ ਕੱਲ੍ਹ ਟੈਕਨੋਲੋਜੀ ਹੈ, ਤੁਹਾਨੂੰ ਪਤਾ ਲੱਗ ਸਕਦਾ ਮੀਂਹ ਕਦੋਂ ਪੈਣਾ, ਕਿੰਨਾ ਪੈਣਾ, ਹਫ਼ਤੇ 'ਚ ਕਿੰਨਾ ਕੀ ਮਾਹੌਲ ਹੋਊਗਾ, ਉਹਦੇ ਹਿਸਾਬ ਨਾਲ ਅਸੀਂ ਡੈਮ ਨੂੰ ਕੰਟਰੋਲ ਕਰਦੇ। ਅਸੀਂ ਦੇਖਣਾ, ਪਹਿਲੀ ਗੱਲ ਅਸੀਂ ਜੁਲਾਈ ਤੇ ਅਗਸਤ ਮਹੀਨੇ 'ਚ ਪਾਣੀ ਸਟੋਰ ਨਹੀਂ ਕਰਦੇ ਹੁੰਦੇ ਸੀ, ਜਿਵੇਂ ਪਾਣੀ ਆਉਂਦਾ ਤੇ ਉਵੇਂ ਉਵੇਂ ਚਲੀ ਜਾਂਦਾ ਸੀ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਡੈਮਾਂ ਤਰਫ ਧਿਆਨ ਹੀ ਨਹੀਂ ਦਿੱਤੀ, ਪਾਣੀ ਵੱਧਦਾ ਗਿਆ, ਵੱਧਦਾ ਗਿਆ, ਵੱਧਦਾ ਗਿਆ। ਜਦੋਂ ਇੱਕਦਮ ਉੱਤੇ ਆ ਗਿਆ, ਉਹ ਕਹਿੰਦੇ ਓਹੋ ਆਹ ਤਾਂ ਡੈਮ ਟੁੱਟ ਜਾਣਾ, ਛੱਡ ਦੋ ਸਾਰਾ, ਸਾਰੇ ਗੇਟ ਖੋਲ੍ਹ ਤੇ। ਅਸੀਂ ਜਿਵੇਂ ਜਿਵੇਂ ਪਾਣੀ ਆਉਂਦਾ ਸੀ ਓਨਾ ਓਨਾ ਛੱਡੀ ਜਾਂਦੇ ਸੀ। ਉਹਦੇ ਨਾਲ ਕੀ ਹੈ, ਕੋਈ ਪ੍ਰੈਸ਼ਰ ਨਹੀਂ ਪੈਂਦਾ ਸੀ ਤੇ ਐਜਾ ਨੁਕਸਾਨ ਨਹੀਂ ਹੁੰਦਾ ਸੀ। ਪਰ ਆਹ ਤਾਂ ਸਰਕਾਰ ਭਗਵੰਤ ਮਾਨ ਨੂੰ ਕੀ ਫਿਕਰ ਹੈ, ਕੋਈ ਉਹਨੂੰ ਪਰਵਾਹ ਹੈ? ਕਾਰਨ ਆਹੀ ਹੈ ਵੱਡਾ, ਇੱਕਦਮ ਸਾਰੇ ਗੇਟ ਖੋਲ ਦਿੱਤੇ। ਤੀਜੀ ਗੱਲ ਤੁਸੀਂ ਹੈਰਾਨੀ ਦੀ ਤਾਂ ਤੁਹਾਨੂੰ ਦੱਸੂਗਾ, ਜਿੰਨਾ ਸ਼ਾਇਦ ਲੋਕਾਂ ਨੂੰ ਪਤਾ ਹੋਏ, ਸ਼ਾਇਦ ਨਾ ਵੀ ਪਤਾ ਹੋਏ, ਜਦੋਂ ਦੇਸ਼ ਆਜ਼ਾਦ ਹੋਇਆ, ਜਿਹੜੇ ਦਰਿਆ ਪੰਜਾਬ ਦੇ ਵਿੱਚ ਲੰਘਦੇ ਸੀ ਉਹਦਾ ਸਾਰਾ ਪਾਣੀ ਆਪਾਂ ਵਰਤਦੇ ਸੀ। ਫਿਰ ਇੰਦਰਾ ਗਾਂਧੀ ਦੇ ਆਪਣਾ ਸੈਂਟਰ ਦੀ ਕਾਂਗਰਸ ਸਰਕਾਰ ਨੇ ਫੈਸਲਾ ਕੀਤਾ ਧੱਕੇ ਨਾਲ ਰਾਜਸਥਾਨ ਨੂੰ ਪਾਣੀ ਦੇਣ ਦਾ। ਰਾਜਸਥਾਨ ਨੂੰ ਦੇਖੋ ਕਿੰਨਾ ਪਾਣੀ ਦਿੱਤਾ, ਜਿੰਨਾ ਪੰਜਾਬ ਦੇ ਦਰਿਆਵਾਂ ਦਾ ਪਾਣੀ ਸੀ ਅੱਧਾ ਪਾਣੀ ਆ ਰਾਜਸਥਾਨ ਹਰੀਕੇ ਤੋਂ ਨਹਿਰ ਕੱਢ ਕੇ ਰਾਜਸਥਾਨ ਨੂੰ ਭੇਜ ਦਿੱਤਾ, ਅੱਧਾ। ਦੁਨੀਆ ਦਾ ਕਾਨੂੰਨ ਹੈ, ਦੁਨੀਆ ਦਾ, ਕਿ ਜਿਹੜੇ ਸੂਬੇ ਜਾਂ ਦੇਸ਼ ਚੋਂ ਦਰਿਆ ਟੱਪਦੇ ਆ ਪਾਣੀ ਦਾ ਹੱਕ ਉਹਦਾ ਹੈ, ਕਿਉਂਕਿ ਨੁਕਸਾਨ ਵੀ ਪਾਣੀ ਉਸੇ ਸੂਬੇ ਨੂੰ ਕਰਦਾ ਹੈ ਤੇ ਫਾਇਦਾ ਵੀ ਉਸੇ ਸੂਬੇ ਨੂੰ ਕਰਦਾ ਹੈ। ਸੋ ਹੁਣ ਕੀ ਕੀਤਾ, ਚਲੋ ਪਾਣੀ ਚਲਾ ਗਿਆ। ਐਤਕੀਂ ਕੀ ਹੋਇਆ, ਨਲਾਇਕੀ ਦੀ ਗੱਲ ਹੈ, ਜਦੋਂ ਤੁਹਾਡੇ ਹੜ੍ਹ ਆ ਰਿਹਾ ਸੀ, ਡੈਮ ਭਰ ਰਹੇ ਸੀ, ਆ ਰਾਜਸਥਾਨ ਦਾ ਕਨਾਲ ਨਹਿਰ ਹੈ ਜਿਹੜੀ ਕੱਢੀ ਇੱਥੋਂ, ਉਹ ਜਮਾਂ ਸੁੱਕੀ ਰੱਖੀ ਇਹਨਾਂ ਨੇ, ਨਹਿਰ ਹੀ ਸੁੱਕੀ। ਅੱਧਾ ਪਾਣੀ ਜੇ ਇੱਥੇ ਆਉਂਦਾ ਜੇ ਕੱਢ ਦਿੰਦੇ ਰਾਜਸਥਾਨ ਨੂੰ, ਕਹਿੰਦੇ ਰਿਪੇਅਰ ਕਰ ਰਹੇ ਸੀ। ਰਿਪੇਅਰ ਦਾ ਕੀ ਮਤਲਬ ਹੈ? ਕੋਈ ਬਰਸਾਤਾਂ 'ਚ ਰਿਪੇਅਰ ਕਰਦਾ? ਹੋਇਆ ਕੀ, ਪਾਣੀ ਜਿਹੜਾ ਜਾਣਾ ਸੀ ਰਾਜਸਥਾਨ ਨੂੰ ਉਹ ਵੀ ਇੱਥੇ। ਇੱਕ ਗੱਲ ਮੈਂ ਤੁਹਾਨੂੰ ਅੱਜ ਜ਼ਰੂਰ ਕਹਿ ਕੇ ਜਾਊਂਗਾ, ਪ੍ਰਮਾਤਮਾ ਮਿਹਰ ਕਰੇ ਤੁਹਾਡੀ ਸਰਕਾਰ ਪੰਜਾਬ 'ਚ ਆ ਜੇ, ਆ ਜਿਹੜਾ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦਿੱਤਾ, ਇੱਕ ਬੂੰਦ ਨਹੀਂ ਜਾਣ ਦੇਵਾਂਗੇ ਉਹਨਾਂ ਨੂੰ, ਇੱਕ ਬੂੰਦ ਨਹੀਂ। ਤੁਸੀਂ ਦੇਖ ਲਓ ਪਾਣੀ ਆਪਣਾ ਲੈ ਜਾਂਦੇ ਆ, ਕਿਤੇ ਕੋਈ ਹਾ ਦਾ ਨਾਰਾ ਮਾਰਿਆ? ਕਿਤੇ ਰਾਜਸਥਾਨ ਸਰਕਾਰ ਨੇ ਕਿਹਾ ਯਾਰ ਪੰਜ ਸੌ ਕਰੋੜ ਲੈ ਲਓ, ਤੁਹਾਡਾ ਨੁਕਸਾਨ ਹੋਇਆ, ਇੰਨਾ ਪੈਸਾ ਲੈ ਲਓ, ਅਸੀਂ ਅਸੀਂ ਤੁਹਾਨੂੰ ਮਸ਼ੀਨਾਂ ਭੇਜਦੇ ਹਾਂ, ਅਸੀਂ ਤੁਹਾਨੂੰ ਆਹ ਕਰਦੇ ਹਾਂ, ਚੁੱਪ ਕਰਕੇ। ਜਦੋਂ ਉੱਥੇ ਕੋਈ ਸਮੱਸਿਆ ਆ ਜਾਂਦੀ ਹੈ ਜਾਂ ਦੇਸ਼ ਵਿੱਚ ਕਰੋਨਾ ਆ ਜਾਂਦਾ ਹੈ ਜਾਂ ਕਿਤੇ ਅਰਥਕੁਏਕ ਆ ਜਾਂਦੀ ਹੈ, ਆ ਤਾਂ ਖਾਲਸਾ ਪੰਥ ਹੀ ਜਾਂਦਾ ਉੱਥੇ ਸੇਵਾ ਕਰਨ ਵਾਸਤੇ। ਤੇ ਤੇ ਜਦੋਂ ਆਪਣੇ ਦੇ ਆਫਤ ਆਈ ਹੈ, ਕੋਈ ਆਇਆ? ਸੋ ਜਿਹੜਾ ਆ ਇੱਥੇ ਨੁਕਸਾਨ ਹੋਇਆ, ਵੱਡਾ ਕਾਰਨ ਹੈ ਸਰਕਾਰ ਦੀ ਨਲਾਇਕੀ। ਦੂਜੀ ਗੱਲ ਮੈਂ ਇੱਕ ਹੋਰ ਕਹਿਣਾ ਚਾਹਣਾ, ਬਾਹਠ ਜਗ੍ਹਾ ਛਿਆਹਠ ਜਗ੍ਹਾ ਤੇ ਪਾੜ ਪਏ ਆ, ਛਿਆਹਠ ਜਗ੍ਹਾ ਤੇ ਪਾੜ ਪਏ ਆ, ਇੱਥੋਂ ਪਟਿਆਲੇ ਤੋਂ ਲੈ ਕੇ ਇੱਥੇ ਸਾਰੀ ਜਗ੍ਹਾ ਤੇ ਇੱਕ ਵੀ ਪਹਾੜ ਸਰਕਾਰ ਨੇ ਨਹੀਂ ਭਰਿਆ। ਇੱਕ ਵੀ, ਤੁਸੀਂ ਤਾਂ ਜਾਣਦੇ ਹੋ, ਤੁਸੀਂ ਇੱਥੋਂ ਵਾਲੇ, ਇੱਕ ਵੀ ਨਹੀਂ। ਸਾਰੀ ਜਨਤਾ ਨੇ ਭਰੇ, ਲੋਕਾਂ ਨੇ ਭਰੇ ਹੈ, ਆਪਣੇ ਕੋਲੋਂ ਡੀਜ਼ਲ, ਆਪਣੇ ਕੋਲੋਂ ਮਿੱਟੀ, ਆਪਣੇ ਕੋਲੋਂ ਬੈਗ, ਆਪਣੇ ਕੋਲੇ ਮਿਹਨਤ ਲਾ ਕੇ।
ਆ ਸਰਕਾਰ ਦਾ ਕੰਮ ਨਹੀਂ। ਮੈਂ ਉਧਰ ਹਲਕਿਆਂ 'ਚ ਗਿਆ ਤੇ ਮੈਂ ਹੋਰ ਵੀ ਦੱਸਣਾ ਹੈ, ਪੂਰੇ ਮੈਂ ਪੰਜਾਬ 'ਚ ਘੁੰਮਿਆ, ਹਰ ਜਗ੍ਹਾ ਤੇ ਗਿਆ, ਕਿਤੇ ਸਰਕਾਰ ਤਰਫੋਂ ਡਾਕਟਰ, ਕਿਤੇ ਸਰਕਾਰ ਤਰਫੋਂ ਰਾਸ਼ਨ, ਕਿਤੇ ਸਰਕਾਰ ਤਰਫੋਂ ਪਸ਼ੂਆਂ ਵਾਸਤੇ ਚਾਰਾ ਨੀਰਾ, ਇੱਕ ਚੀਜ਼ ਨਹੀਂ ਭੇਜੀ। ਜੇ ਦਿੱਤੀ ਹੈ ਤੇ ਸੰਗਤ ਨੇ ਇਕੱਠੇ ਹੋ ਕੇ ਕੀਤੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੇਵਾ ਕੀਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਕੀਤੀ ਹੈ। ਆਹੀ ਗੱਲ ਕਹਿਣਾ ਚਾਹਣਾ ਜਿਹੜਾ ਆਪਾਂ ਸਮਝਦੇ ਨਹੀਂ, ਆਪਾਂ ਆਪਣੀ ਨੁਕਸਾਨ ਕਰਨ ਨੂੰ ਤਾਂ ਹਰ ਬੰਦਾ ਤਿਆਰ ਰਹਿੰਦਾ ਹੈ। ਆ ਪੰਜਾਬੀਆਂ ਨੂੰ ਮੈਨੂੰ ਖਾਲਸਾ ਜੀ ਪਤਾ ਨਹੀਂ ਕੀ ਹੋ ਗਿਆ, ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜਾਂਦੇ ਹਾਂ। ਹੁਣ ਆ ਕੇਜਰੀਵਾਲ ਹੈ, ਆ ਕਿਤੇ ਆਪਾਂ ਝਾੜੂ ਤੇ ਕੀ ਲਿਖਿਆ ਸੀ ਕੰਧਾਂ ਤੇ? ਕੇਜਰੀਵਾਲ ਨੂੰ ਇੱਕ ਮੌਕਾ ਦਿਓ। ਤੁਹਾਡੇ ਨੁਕਸਾਨ ਹੋਇਆ, ਕੇਜਰੀਵਾਲ ਆਇਆ, ਤੁਹਾਡੇ ਦੁੱਖ ਸੁੱਖ ਚ ਆਇਆ? ਭਗਵੰਤ ਮਾਨ ਕਦੋਂ ਆਇਆ? ਫੋਟੋ ਖਿਚਾਉਣ ਵਾਸਤੇ। ਤੇ ਕਿੱਥੇ ਸੀ? ਕੇਜਰੀਵਾਲ ਨੂੰ ਲੈ ਕੇ ਇੱਕ ਛੱਤੀਸਗੜ੍ਹ ਸੀ, ਇੱਥੇ ਲੋਕੀ ਮਰੀ ਜਾਂਦੇ ਆ। ਛੱਤੀਸਗੜ੍ਹ ਸੀ, ਮਹਾਰਾਸ਼ਟਰ ਸੀ, ਆਮ ਆਦਮੀ ਪਾਰਟੀ ਕੇਜਰੀਵਾਲ ਨੂੰ ਤਗੜਾ ਕਰਨ ਵਾਸਤੇ ਉੱਥੇ ਲੱਗਿਆ। ਆ ਕੋਈ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੈ? ਮੈਂ ਫਿਰੋਜ਼ਪੁਰ ਹਲਕੇ 'ਚ ਮੈਂ ਤੁਹਾਨੂੰ ਉਹਨਾਂ ਦੀ ਕਹਾਣੀ ਦੱਸਦਾ। ਫਿਰੋਜ਼ਪੁਰ ਦੇ ਮੈਂ ਕਈ ਹਲਕਿਆਂ 'ਚ ਮੈਂ ਇੱਕ ਦਿਨ ਪ੍ਰੋਗਰਾਮ ਰੱਖਿਆ, ਇਹਨਾਂ ਨੂੰ ਪਤਾ ਲੱਗ ਗਿਆ ਆ ਝਾੜੂ ਵਾਲਿਆਂ ਨੂੰ ਕਿ ਮੈਂ ਆ ਰਿਹਾ। ਇਹਨਾਂ ਨੇ ਆਪਣੇ ਮਿਨਿਸਟਰ ਦੀ ਡਿਊਟੀ ਲਾਤੀ ਕਿ ਤੂੰ ਵੀ ਨਾਲ ਨਾਲ ਜਾ, ਦੇਖੋ ਅੱਗੇ ਸਰਕਾਰ ਇਹਨਾਂ ਦੀ, ਇਹਨਾਂ ਨੇ ਅੱਗੇ ਗੱਡੀ ਲਾ ਲਈ ਮੇਥੋਂ। ਮਿਨਿਸਟਰ ਕੀ ਕਰਦਾ ਸੀ? ਜਿਹੜੇ ਪੁਆਇੰਟ ਤੇ ਮੈਂ ਜਾਣਾ ਸੀ ਉੱਥੇ ਜਾ ਉਹਨੇ ਬਣਾ ਲਿਆ ਪ੍ਰੋਗਰਾਮ, ਨਾਲ ਇੱਕ ਟਰੱਕ ਰੱਖਿਆ ਜਿੱਥੇ ਕਿਸ਼ਤੀ ਰੱਖੀ ਇੱਕ। ਆ ਜਗ੍ਹਾ ਤੇ ਪਹੁੰਚ ਗਏ, ਪਾਣੀ ਐਂ ਲੱਗਦਾ ਸਮੁੰਦਰ ਹੈ। ਉਹ ਪੁਲਿਸ ਵਾਲਿਆਂ ਨੂੰ ਕਹਿੰਦਾ, ਪੁਲਿਸ ਵਾਲੇ ਭੱਜ ਕੇ ਕਿਸ਼ਤੀ ਨੂੰ ਲਾਹ ਲੈਂਦੇ, ਉਹ ਮੰਤਰੀ ਨੂੰ ਬਿਠਾ ਲੈਂਦੇ ਤੇ ਇੰਨਾ ਜਿਹਾ ਗੇੜਾ ਕੱਢ ਕੇ ਫੋਟੋ ਖਿਚਾ ਕੇ ਉਹ ਕਿਸ਼ਤੀ ਨੂੰ ਫਿਰ ਤੋਂ ਲੱਦ ਲੈਂਦੇ ਵਾਪਸ ਗੱਡੀ 'ਚ। ਤੇ ਪਿੰਡ ਵਾਲੇ ਕਹਿੰਦੇ ਕਿ ਸਾਨੂੰ ਕਿਸ਼ਤੀ ਛੱਡ ਜਿਓ, ਅਸੀਂ ਉੱਥੇ ਸਮਾਨ ਪਹੁੰਚਾਉਣਾ ਹੈ। ਕੋਈ ਕਿਸ਼ਤੀ ਨਹੀਂ ਛੱਡਦੇ ਸੀ। ਸੱਤ ਜਗ੍ਹਾ ਤੇ ਮੇਰੇ ਸਾਹਮਣੇ ਸਾਹਮਣੇ ਉਹੀ ਕਿਸ਼ਤੀ ਲਈ ਜਾਂਦੇ। ਆਹ ਤਾਂ ਯਾਰ ਇਹਨਾਂ ਦਾ ਕੰਮ, ਇਹਨਾਂ ਨੂੰ ਕੋਈ ਦਰਦ ਹੈ? ਖਾਲਸਾ ਜੀ, ਤੁਸੀਂ ਕਾਂਗਰਸ ਦੇਖ ਲਈ ਹੈ, ਆਪ ਦੇਖ ਲਈ ਹੈ, ਹੁਣ ਇੱਕ ਹੋਰ ਬੀਜੇਪੀ ਇੱਥੇ ਤੁਹਾਡੇ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਤੁਹਾਨੂੰ ਆਪਣੇ ਚੰਗੇ ਕਿ ਉਹ? ਆਪਾਂ ਇੱਕ ਝੂਠ ਦੇ ਉੱਤੇ ਐਡੀ ਵੱਡੀ ਆਪਣੀ ਮਾਂ ਪਾਰਟੀ ਨੂੰ ਤੁਸੀਂ ਕਮਜ਼ੋਰ ਕਰਤਾ, ਇੰਨੀ ਵੱਡੀ ਇੱਕ ਝੂਠ। ਇਹਨਾਂ ਸਾਰਿਆਂ ਨੇ, ਕਾਂਗਰਸੀਆਂ ਨੇ, ਆਪ ਨੇ, ਝਾੜੂ ਵਾਲਿਆਂ ਨੇ ਝੂਠ ਬੋਲਣਾ ਸ਼ੁਰੂ ਕਰਤਾ ਜੀ ਕਿ ਜੀ ਪੰਜਾਬ ਵਿੱਚ ਅਕਾਲੀ ਦਲ ਨੇ ਬੇਅਦਬੀ ਕਰਾਤੀ। ਕੌਣ ਬੋਲ ਰਿਹਾ ਸੀ? ਕਾਂਗਰਸ ਪਾਰਟੀ ਜੀ। ਕਿਹਦੇ ਆਖੇ ਲੱਗੇ ਸੀ ਤੁਸੀਂ? ਕਾਂਗਰਸ ਦੇ। ਕਾਂਗਰਸ ਕਿਹੜੀ ਪਾਰਟੀ ਹੈ ਜਿਹਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਹਜ਼ਾਰਾਂ ਗੁਰੂ ਘਰ ਨੂੰ ਅਗਨੀ ਭੇਟ ਕੀਤਾ, ਹਜ਼ਾਰਾਂ ਤੁਹਾਡੇ ਭੈਣ ਭਰਾਵਾਂ ਨੂੰ ਕਤਲ ਕੀਤਾ? ਉਹਨਾਂ ਦੀ ਗੱਲ ਤੇ ਆ ਗਏ ਆਪਾਂ, ਉਹਨਾਂ ਨੂੰ ਚੰਗਾ ਹੀ ਸਮਝਣ ਲੱਗ ਗਏ।
ਤੇ ਜਿਹੜੀ ਤੁਹਾਡੀ ਹੈ, ਦਿਨ ਰਾਤ ਤੁਹਾਡੀ ਪਾਰਟੀ ਹੈ, ਤੁਹਾਡੀ ਕੌਮ ਦੀ ਪਾਰਟੀ ਹੈ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਦੇ ਘਰੇ ਚਲੇ ਜਾਓ, ਆ ਲੀਡਰਸ਼ਿਪ ਦੇ ਘਰੇ ਚਲੇ ਜਾਓ, ਸਵੇਰੇ ਅਰਦਾਸ ਕਰਕੇ ਫਿਰ ਨਿਕਲਦਾ ਘਰੋਂ। ਹਰ ਘਰ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਏ। ਤੁਸੀਂ ਕਾਂਗਰਸੀ ਦੇ ਘਰੇ ਕਿਸੇ ਜਾ ਕੇ ਦੇਖੋ ਜੇ ਮਹਾਰਾਜ ਦਾ ਪ੍ਰਕਾਸ਼, ਇਹਨਾਂ ਆਪ ਵਾਲੇ ਦਾ ਕਿਹੜਾ ਹੈ? ਤੇ ਜਿਹੜਾ ਸੇਵਾ ਕਰਨ ਵਾਲੀ ਪਾਰਟੀ ਨੂੰ ਝੂਠ ਤੇ ਝੂਠ, ਝੂਠ ਤੇ ਝੂਠ। ਤੇ ਪੰਜ ਸਾਲ ਦਾ ਕਾਂਗਰਸ ਦੀ ਸਰਕਾਰ ਹੋ ਗਈ, ਦੋ ਸਾਲ ਝਾੜੂਆਂ ਦੇ ਹੋ ਗਏ। ਦੱਸੋ ਕਿਹੜੇ ਅਕਾਲੀ ਵਰਕਰ ਤੇ ਲੀਡਰ ਤੇ ਪਰਚਾ ਕੀਤਾ ਇਹਨਾਂ ਨੇ ਕਿ ਇਹਨੇ ਬੇਅਦਬੀ ਕਰਾਈ ਹੈ? ਹੋਇਆ ਕੀ ਹੈ? ਨੁਕਸਾਨ ਆਪਾਂ ਆਪਣਾ ਕਰ ਲਿਆ। ਬੜੀ ਸਪੀਡ ਨਾਲ ਪੰਜਾਬ ਚੜ੍ਹ ਗਿਆ ਸੀ ਉੱਤੇ। ਬਾਦਲ ਸਾਹਿਬ ਨੇ ਸੜਕਾਂ, ਬਿਜਲੀ, ਏਅਰਪੋਰਟ, ਤੁਹਾਡੀ ਪਿੰਡਾਂ ਦੀ ਡਿਵੈਲਪਮੈਂਟ। ਤੁਸੀਂ ਐਂ ਕਰੋ, ਤੁਸੀਂ ਇੱਥੋਂ ਸ਼ੁਰੂ ਹੋ ਜਾਓ, ਇੱਥੋਂ ਤੁਸੀਂ ਜਲੰਧਰ ਤੱਕ ਸੱਜੇ ਖੱਬੇ ਦੇਖਦੇ ਜਾਓ, ਜਿਹੜੀ ਚੀਜ਼ ਨਿਗਾਹ ਆਊਗੀ ਨਾ, ਪਤਾ ਕਰਿਓ ਕਿ ਇਹ ਕਦੋਂ ਬਣੀ ਹੈ। ਉਦੋਂ ਹੀ ਬਣੀ ਹੋਊਗੀ ਜਦੋਂ ਅਕਾਲੀ ਦਲ ਦੀ ਸਰਕਾਰ। ਨਾਲੇ ਬਣਾਏ ਆ ਬਾਦਲ ਸਾਹਿਬ ਨੇ, ਅੰਡਰਗਰਾਉਂਡ ਪਾਈਪ ਬਣਾਈ ਹੈ ਬਾਦਲ ਸਾਹਿਬ ਨੇ। ਇਹਨਾਂ ਦੀ ਇੱਕ ਨਿਸ਼ਾਨੀ ਦੱਸ ਦਿਓ ਤੁਸੀਂ। ਭਾਵੇਂ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਬੱਚਿਆਂ ਨੂੰ ਸਕਾਲਰਸ਼ਿਪ, ਮੈਂ ਲਿਸਟ ਦੇ ਦਿੰਦਾ। ਤੁਹਾਡੀ ਸਰਕਾਰ ਨੇ ਕੋਈ ਅਹਿਸਾਨ ਨਹੀਂ ਕੀਤਾ, ਕਿਉਂਕਿ ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਸੀਂ ਆਪ ਤੁਹਾਡੀ ਆਪਣੀ ਪਰਿਵਾਰ ਦੀ ਪਾਰਟੀ ਹੈ। ਪਰ ਜੇ ਆਪਣਾ ਆਪਣੀ ਪਾਰਟੀ ਨੂੰ ਖਤਮ ਕਰਨਾ ਹੈ ਤੇ ਬਾਹਰਲਿਆਂ ਨੂੰ ਲੈ ਕੇ ਆਉਣਾ ਹੈ, ਜਿਨ੍ਹਾਂ ਨੂੰ ਹੁਕਮ ਦਿੱਲੀੋਂ ਆਉਂਦੇ ਹੈ, ਤੇ ਫਿਰ ਆਪਣਾ ਨੁਕਸਾਨ ਕਿਹਦਾ ਹੋਊਗਾ? ਹੁਣ ਦੱਸਾਂ ਕੀ ਹੋ ਰਿਹਾ? ਆਹ ਪਾਰਲੀਮੈਂਟ ਇਲੈਕਸ਼ਨ ਦੇਖ ਲਓ, ਦਿੱਲੀ ਵਾਲੇ ਨੇ, ਇਹਨਾਂ ਦੇ ਹੁਕਮਰਾਨ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਰਾਹੁਲ ਤੇ ਕੇਜਰੀਵਾਲ ਨੇ ਫੈਸਲਾ ਕਰ ਲਿਆ ਕਿ ਅਗਲਾ ਪਾਰਲੀਮੈਂਟ ਅਸੀਂ ਇਕੱਠੇ ਲੜਾਂਗੇ। ਇੱਕ ਸਮਝੌਤਾ ਹੋ ਗਿਆ, ਦੋਨੋਂ ਚੋਰ ਇਕੱਠੇ ਹੋ ਗਏ। ਤੇਰਾਂ ਸੀਟਾਂ ਪੰਜਾਬ ਦੀਆਂ ਤੇ ਇੱਕ ਚੰਡੀਗੜ੍ਹ ਦੀ, ਚੌਦਾਂ ਸੀਟਾਂ ਤੇ ਸੱਤ ਸੱਤ ਤੇ ਦੋਨੋਂ ਲੜਨ ਦਾ ਫੈਸਲਾ ਹੋ ਗਿਆ। ਦੇਖ ਲਓ, ਕਿਉਂਕਿ ਦਿੱਲੀ ਵਾਲਿਆਂ ਨੇ ਕਹਿਤਾ ਜੇ ਹੁਕਮ ਹੀ ਉੱਥੇ ਹੋਣੇ ਆ ਤੇ ਤੁਹਾਡਾ ਤੁਹਾਡੇ ਬਾਂਹ ਫੜਨ ਵਾਲਾ ਕੌਣ ਹੈ? ਅਸੀਂ ਭਾਵੇਂ ਕੁਝ ਵੀ ਹੈ, ਅਸੀਂ ਤਾਂ ਤੁਹਾਡੇ ਨਾਲ ਹੀ ਰਹਿਣਾ, ਜਿਉਣਾ ਮਰਨਾ ਇੱਥੇ ਹੈ। ਆ ਧਰਨਾ ਆ ਦੇ ਰਹੇ ਆ ਕਿਉਂਕਿ ਆਪਾਂ ਇਕੱਠੇ ਹੋ ਕੇ ਆਪਾਂ ਇਹਨਾਂ ਦੇ ਪ੍ਰੈਸ਼ਰ ਪਾਉਣਾ ਹੈ। ਆ ਭਗਵੰਤ ਮਾਨ ਤਾਂ ਕੋਈ ਪਰਵਾਹ ਨਹੀਂ ਇਹਨੂੰ। ਇਹਦਾ ਮੈਂ ਭਾਸ਼ਣ ਸੁਣਿਆ ਭਗਵੰਤ ਮਾਨ ਦਾ ਇਲੈਕਸ਼ਨ ਤੋਂ ਵੋਟਾਂ ਤੋਂ ਪਹਿਲੇ ਕਿ ਜੀ ਦਿੱਲੀ ਮਾਡਲ ਤੁਸੀਂ ਵਰਤੋ ਸਾਡੇ ਪੰਜਾਬ, ਦਿੱਲੀ ਮਾਡਲ। ਸਾਡਾ ਮੁੱਖ ਮੰਤਰੀ ਜੇ ਦਿੱਲੀ 'ਚ ਗੜੇ ਵੀ ਪੈਂਦੇ ਆ, ਨੁਕਸਾਨ ਹੁੰਦਾ ਹੈ, ਵੀਹ ਹਜ਼ਾਰ ਤਾਂ ਉਸੇ ਦਿਨ ਹੀ ਭੇਜ ਦਿੰਦਾ ਕਿੱਲੇ ਦਾ। ਉਹਦੇ ਬਾਅਦ ਦੇਖਦਾ ਕਿ ਹੋਰ ਕੋਈ ਚਾਹੀਦਾ, ਬਾਅਦ 'ਚ ਭੇਜਾਂਗਾ। ਵੀਹ ਹਜ਼ਾਰ ਤਾਂ ਤੁਸੀਂ ਲਓ ਸ਼ੁਰੂ ਕਰੋ। ਆ ਗਿਆ ਵੀਹ ਹਜ਼ਾਰ। ਤੇ ਉੱਥੇ ਮੁੱਖ ਮੰਤਰੀ ਬਣ ਕੇ ਮਾਨਸਾ ਆਇਆ, ਜਦੋਂ ਨੁਕਸਾਨ ਹੋਇਆ ਸਾਡੇ ਕਣਕ ਝੋਨੇ ਦਾ, ਤੇ ਕੀ ਐਲਾਨ ਕੀਤਾ? ਕਹਿੰਦਾ ਜੀ ਮੇਰੀ ਸਰਕਾਰ ਨਾਲ, ਉਹ ਨਵੀਂ ਨਵੀਂ ਮਹੀਨਾ ਦੋ ਮਹੀਨੇ ਹੋਏ ਸੀ, ਕਹਿੰਦਾ ਸਾਡੀ ਸਰਕਾਰ 'ਚ ਕੋਈ ਗਰਦੌਰੀ ਦੇਖਣ ਦੀ ਲੋੜ ਨਹੀਂ, ਕੋਈ ਪਟਵਾਰੀ ਲੋੜ ਨਹੀਂ, ਅਸੀਂ ਤਾਂ ਬਗੈਰ ਤੁਹਾਡੇ ਮੁਆਵਜ਼ਾ ਭੇਜ ਦਿਆ ਕਰਾਂਗੇ ਵੀਹ ਵੀਹ ਹਜ਼ਾਰ ਰੁਪਇਆ। ਹੁਣ ਕਿੱਥੇ ਨਾ ਗਰਦੌਰੀਆਂ ਇੱਥੇ, ਹੁਣ ਨਾ ਪਟਵਾਰੀ ਲੱਭਦੇ ਆ, ਨਾ ਗਰਦੌਰੀਆਂ, ਵਿਚਾਰੇ ਮਰੇ ਪਏ ਲੋਕ। ਹੁਣ ਕੀ ਕਰ ਰਹੇ ਆ? ਆ ਮੈਨੂੰ ਅੱਜ ਵੀ ਇਹਨਾਂ ਨੇ ਆ ਮੈਮੋਰੈਂਡਮ ਦਿੱਤਾ ਹੈ। ਪਹਿਲੀ ਗੱਲ ਪੰਜ ਏਕੜ ਤੱਕ ਹੀ ਦੇ ਰਿਹਾ ਹੈ ਛੇ ਹਜ਼ਾਰ ਅੱਠ ਸੌ, ਭਾਵੇਂ ਛੇ ਏਕੜ ਆ, ਛੇ ਵਜੇ ਤਾਂ ਮਿਲਣਾ ਨਹੀਂ। ਦੂਜੀ ਗੱਲ, ਜਿਹਨੇ ਠੇਕੇ ਤੇ ਲਿੱਤੀ ਹੈ ਉਹਨੂੰ ਮਿਲਣਾ ਹੀ ਨਹੀਂ। ਆ ਜਿਹੜੇ ਆਪਣਾ ਦਰਿਆ ਦੇ ਨਾਲ ਹੈ, ਸਰਕਾਰੀ ਜ਼ਮੀਨਾਂ ਤੇ ਹੈ, ਉਹਨਾਂ ਨੂੰ ਤਾਂ ਦੇਣਾ ਹੀ ਨਹੀਂ। ਬਾਦਲ ਸਾਹਿਬ ਠੇਕੇ ਵਾਲੇ ਨੂੰ ਦਿੰਦੇ ਸੀ, ਸਰਕਾਰੀ ਜ਼ਮੀਨਾਂ ਨੂੰ ਵੀ ਦਿੰਦੇ ਸੀ, ਖੇਤ ਮਜ਼ਦੂਰ ਨੂੰ ਵੀ ਦਿੰਦੇ ਸੀ। ਤੇ ਆ ਜਿਹੜਾ ਛੇ ਹਜ਼ਾਰ ਅੱਠ ਸੌ ਹੈ, ਆ ਸੈਂਟਰ ਸਰਕਾਰ ਨਾਲ ਜਿਹੜਾ ਰਿਲੀਫ ਫੰਡ ਆ ਉਹ ਹੈ, ਇੱਕ ਰੁਪਿਆ ਨਹੀਂ ਜੋੜਿਆ। ਬਾਦਲ ਸਾਹਿਬ ਕੀ ਕਰਦੇ ਸੀ? ਜੇ ਸੱਤ ਹਜ਼ਾਰ ਛੇ ਹਜ਼ਾਰ ਸੈਂਟਰ ਨੇ ਦਿੱਤਾ, ਛੇ ਹਜ਼ਾਰ ਆਪਣੇ ਕੋਲੋਂ ਪਾ ਕੇ ਪੰਜਾਬ ਸਰਕਾਰ ਤੋਂ ਬਾਰਾਂ ਤੇਰਾਂ ਹਜ਼ਾਰ ਰੁਪਿਆ ਦਿੰਦੇ ਸੀ। ਪੰਦਰਾਂ ਦੋ ਹਜ਼ਾਰ ਪੰਦਰਾਂ ਚ ਤੇਰਾਂ ਹਜ਼ਾਰ ਕੁਛ ਦਿੱਤਾ ਹੈ, ਤੇ ਜੇ ਤੇਰਾਂ ਹਜ਼ਾਰ ਦਿੱਤਾ ਪੰਦਰਾਂ ਚ, ਅੱਜ ਦੀ ਤੇ ਜੋੜੋ ਉਹਦਾ ਵਿਆਜ ਵਾੜ ਕੇ ਪੱਚੀ ਹਜ਼ਾਰ ਤੋਂ ਵੱਧ ਬਣ ਜਾਂਦਾ ਹੈ। ਬਾਦਲ ਸਾਹਿਬ ਮਕਾਨਾਂ ਦਾ, ਆਪਣਾ ਸੜਕਾਂ ਦਾ ਸਾਰਾ ਕੁਝ ਲੋਕਾਂ ਨੂੰ ਦਿੰਦੇ ਸੀ, ਆਪ ਹੁੰਦੇ ਸੀ। ਸਾਡੇ ਮੰਤਰੀਆਂ ਦੀ ਡਿਊਟੀ ਹੁੰਦੀ ਸੀ, ਚਾਰਾ ਲਿਆਓ, ਆਟਾ ਲਿਆਓ, ਕਣਕ ਲਿਆਓ, ਡਾਕਟਰ ਭੇਜਦੇ ਸੀ। ਇੱਥੇ ਤਾਂ ਕੋਈ ਪੁੱਛਣ ਨਹੀਂ ਆਉਂਦਾ। ਆਪਾਂ ਜਦੋਂ ਵੋਟਾਂ ਦਾ ਸਮਾਂ ਆਉਂਦਾ ਗੱਲਾਂ 'ਚ ਆ ਜਾਂਦੇ ਹਾਂ। ਮੈਂ ਪੁੱਛਣਾ ਚਾਹਣਾ ਸਾਰਿਆਂ ਨੂੰ, ਕੱਲਾ ਛੇ ਆ ਜਿਹੜਾ ਛੇ ਸੌ ਯੂਨਿਟ ਹੀ ਸਾਰਾ ਕੁਝ ਹੀ ਹੈ। ਤੁਹਾਨੂੰ ਛੇ ਸੌ ਯੂਨਿਟ ਦੇ ਕੇ, ਪਹਿਲੀ ਗੱਲ ਛੇ ਸੌ ਤੋਂ ਚਾਰ ਸੌ ਆਪਾਂ ਹੀ ਦਿੰਦੇ ਹੁੰਦੇ ਸੀ, ਚਲੋ ਦੋ ਸੌ, ਚਲੋ ਮੰਨ ਲਓ ਉਹਨਾਂ ਦਾ ਛੇ ਸੌ ਹੈ, ਤੇ ਛੇ ਸੌ ਇੱਕ ਪਾਸੋਂ ਦਿੱਤਾ ਹੈ ਤੇ ਲਿੱਤਾ ਕੀ ਹੈ ਤੁਹਾਡੇ ਤੋਂ? ਢਾਈ ਰੁਪਏ ਡੀਜ਼ਲ ਦਾ ਟੈਕਸ ਵਧਾਤਾ ਤੁਹਾਡੇ ਤੇ, ਪੈਟਰੋਲ ਤੇ ਢਾਈ ਰੁਪਏ ਵਧਾਤਾ, ਤੁਹਾਡੇ ਬਿਜਲੀ ਦੇ ਰੇਟ ਵਧਾਤੇ, ਦੁਕਾਨਾਂ ਦੇ, ਇੰਡਸਟਰੀ ਦੇ, ਸਾਰਿਆਂ ਦੇ ਰੇਟ ਵਧਾਤੇ। ਦੂਜੀ ਗੱਲ, ਜੇ ਛੇ ਸੌ ਤੋਂ ਵੱਧ ਲਾਉਂਗੇ ਸਾਰੇ ਦਾ ਬਿੱਲ ਪਾਊਗਾ। ਬਿੱਲ ਆਉਣ ਲੱਗ ਗਏ ਕਿ ਨਹੀਂ ਐਤਕੀ? ਹੱਥ ਖੜੇ ਕਰੋ ਜਿਹਨਾਂ ਦੇ ਹੋਏ ਬਿੱਲ ਸਾਰਿਆਂ ਦੇ। ਮੈਂ ਕੱਲ ਵੀ ਜਾ ਕੇ ਉਧਰ ਬਿੱਲ ਆ ਗਏ, ਹਲੇ ਤਾਂ ਬੜੇ ਆਉਣੇ ਆ। ਤੁਹਾਡਾ ਆਟਾ ਦਾਲ ਕੱਟਤੇ ਕਾਰਡ, ਤੁਹਾਡੇ ਸ਼ਗਨ ਨਹੀਂ ਦਿੰਦੇ, ਐਸਸੀ ਸਕਾਲਰਸ਼ਿਪ ਬੰਦ ਕਰ ਦਿੱਤੀ, ਅਸੀਂ ਜਿੰਮ ਤੇ ਖੇਡਾਂ ਦਾ ਸਮਾਨ ਦਿੰਦੇ ਸੀ ਬੰਦ ਕਰ ਦਿੱਤਾ। ਮੈਂ ਤੈਨੂੰ ਇੱਕ ਹੋਰ ਗੱਲ ਯਾਦ ਰੱਖਿਓ, ਤੁਹਾਡੇ ਇਲਾਕੇ ਸੜਕਾਂ ਟੁੱਟ ਗਈਆਂ, ਆ ਅਕਾਲੀ ਸਰਕਾਰ ਆ ਕੇ ਬਣਾਊਗੀ, ਇਹਨਾਂ ਨੂੰ ਤੋਂ ਨਹੀਂ ਬਣਨੀ। ਮੈਂ ਤੈਨੂੰ ਅੱਜ ਦੱਸਦਾ, ਇਹਨੂੰ ਇੱਕ ਰੁਪਿਆ ਨਹੀਂ ਲਾਉਣਾ।
ਆਹ ਤਾਂ ਅਕਾਲੀ ਸਰਕਾਰ ਆ ਕੇ ਕਰੂਗੀ। ਮੈਂ ਦੇਖੋ ਕਿਤੇ ਕਿਤੇ ਬੜਾ ਦੁੱਖ ਲੱਗਦਾ ਹੈ ਜਦੋਂ ਦੇਖਦੇ ਆਂ ਪੰਜਾਬ ਬਹੁਤ ਪਿੱਛੇ ਜਾ ਰਿਹਾ ਹੈ। ਮੈਂ ਕੱਲ੍ਹ ਪਰਸੋਂ ਅਖਬਾਰ ਪੜ੍ਹ ਰਿਹਾ ਸੀ, ਪਿਛਲੇ ਮਹੀਨੇ ਦੀ ਅਖਬਾਰ ਚ ਆਇਆ ਹਰ ਸੂਬੇ ਨੇ ਕਿੰਨਾ ਵੈਟ ਇਕੱਠਾ ਕੀਤਾ ਹੈ ਪਿਛਲੇ ਮਹੀਨੇ, ਹਰ ਮਹੀਨੇ ਦਾ ਆਉਂਦਾ ਹੈ। ਮੈਂ ਅਬ ਦੇਖਿਆ ਪੰਜਾਬ ਵਿੱਚ ਪਿਛਲੇ ਅਗਸਤ ਦੇ ਮਹੀਨੇ 'ਚ ਕੋਈ ਸਤਾਰਾਂ ਸੌ ਕਰੋੜ ਰੁਪਇਆ ਇਕੱਠਾ ਹੋਇਆ ਵੈਟ ਤੋਂ, ਸਾਰਿਆਂ ਤੋਂ ਵੈਟ ਜਿਹੜਾ ਪਰ ਟੈਕਸ ਭਰਦੇ, ਜੀਐਸਟੀ, ਸੌਰੀ ਵੈਟ ਨਹੀਂ ਜੀਐਸਟੀ, ਸਤਾਰਾਂ ਸੌ ਕਰੋੜ। ਤੇ ਹਰਿਆਣੇ 'ਚ ਕਿੰਨਾ ਹੋਇਆ? ਸੱਤ ਹਜ਼ਾਰ ਛੇ ਸੌ ਕਰੋੜ। ਐਡਾ ਇਹ ਸੂਬਾ ਪਰ ਛੋਟਾ ਹੈ, ਛੋਟਾ। ਤੇ ਜਦੋਂ ਆਪਣੀ ਸਰਕਾਰ ਸੀ ਆਪਣਾ ਹਰਿਆਣੇ ਤੋਂ ਜ਼ਿਆਦਾ ਸੀ। ਕਿਉਂ ਆਪਣਾ ਘਟ ਗਿਆ? ਕਿਉਂਕਿ ਇੱਥੇ ਡਿਵੈਲਪਮੈਂਟ ਖਤਮ ਹੋ ਗਈ, ਇੰਡਸਟਰੀ ਆਉਣੀ ਬੰਦ ਹੋ ਗਈ, ਇਨਫਰਾਸਟ੍ਰਕਚਰ ਬਣ ਨਹੀਂ ਰਿਹਾ। ਬਾਦਲ ਸਾਹਿਬ ਦੇ ਟਾਈਮ 'ਚ ਚੌਵੀ ਘੰਟੇ ਕੋਈ ਸੜਕ, ਕੋਈ ਪੁਲ, ਕੋਈ ਕੁਛ ਚੀਜ਼। ਤੁਸੀਂ ਜਿੰਨੇ ਵੀ ਪੁਲ ਹੈ ਵੱਡੇ ਦਰਿਆਵਾਂ ਦੇ ਸਾਰੇ ਹੀ ਅਕਾਲੀ ਸਰਕਾਰ ਨੇ ਬਣਾਏ। ਮੈਨੂੰ ਇੱਕ ਨਿਸ਼ਾਨੀ ਦੂਜਿਆਂ ਦੀ ਦੱਸ ਦਿਓ, ਇੱਕ ਵੀ। ਹੁਣ ਤੁਸੀਂ ਦੇਖਿਆ ਹੋਣਾ ਕਿ ਤੁਹਾਡੀ ਟਿਊਬਵੈੱਲਾਂ ਦੀ ਬਿਜਲੀ ਹੁਣ ਘਟ ਗਈ, ਕਿੰਨੀ ਕੁ ਆਉਂਦੀ ਹੈ ਹੁਣ? ਕੱਟ ਆਉਂਦੇ ਕਿ ਲੱਗਦੇ ਕਿ ਨਹੀਂ ਦੋ ਘੰਟੇ? ਹਲੇ ਤਾਂ ਤੁਹਾਡਾ ਬਚਾਅ ਹੋ ਗਿਆ, ਮੀਂਹ ਪੈ ਗਏ ਤਾਂ ਪਿੱਛੇ ਨਹੀਂ ਲੱਗੇ। ਮੈਂ ਪਹਿਲੇ ਹੀ ਕਹਿੰਦਾ ਸੀ, ਕਿਉਂ ਪਿਛਲੇ ਸੱਤ ਸਾਲ, ਪੰਜ ਸਾਲ ਕਾਂਗਰਸ ਦੇ, ਦੋ ਸਾਲ ਇਹ ਕੋਈ ਨਵਾਂ ਥਰਮਲ ਪਲਾਂਟ, ਕੋਈ ਨਵਾਂ ਯੂਨਿਟ ਨਹੀਂ ਜੋੜਿਆ ਨਵਾਂ। ਅਸੀਂ ਜਿਹੜੀ ਸਰਪਲਸ ਕਰਾ ਕੇ ਗਏ ਸੀ ਉਹ ਦੋ ਚਾਰ ਸਾਲ ਚੱਲ ਪਈ ਅੱਗੇ, ਨਹੀਂ ਤਾਂ ਬਿਜਲੀ ਹਰ ਸਾਲ ਤੁਹਾਨੂੰ ਹਰ ਦੂਜੇ ਸਾਲ ਨਵਾਂ ਪਲਾਂਟ ਲਾਉਣਾ ਪੈਂਦਾ, ਕਿਉਂਕਿ ਮੰਗ ਵਧੀ ਰਹਿੰਦੀ ਹੈ। ਕਿਉਂਕਿ ਨਹੀਂ ਕੀਤਾ ਤੇ ਹੁਣ ਆਪਾਂ ਉੱਥੇ ਹੀ ਆ ਗਏ ਆ। ਐਂਡ ਇਹਨਾਂ ਨੇ ਹੋਰ ਨਹੀਂ ਕਰਨਾ, ਤਿੰਨ ਸਾਲ ਦੇਖੋਗੇ ਫਿਰ ਤਾਂ ਤੁਹਾਡੇ ਘਰੇ ਜਨਰੇਟਰ ਦੂਜੇ ਕੰਮ ਸ਼ੁਰੂ ਹੋ ਜਾਣਗੇ। ਸਹੀ ਮਾਇਨੇ ਤੇ ਆਪਾਂ ਪਾਪ ਕੀਤਾ ਇਹਨਾਂ ਨੂੰ ਵੋਟਾਂ ਪਾ ਕੇ, ਸਹੀ ਮਾਇਨੇ ਤੇ ਕਹਿੰਦਾ ਪਾਪ ਕੀਤਾ, ਆਪਣੀ ਪੰਜਾਬ ਨੂੰ ਤਬਾਹ ਕਰ ਦਿੱਤਾ ਇਹਨਾਂ ਦੀ ਗੱਲਾਂ 'ਚ ਆ ਕੇ। ਇਹਨਾਂ ਕੋਲੇ ਇੱਕ ਗੱਲ ਕਹਿਣ ਨੂੰ ਨਹੀਂ ਹੈ, ਇੱਕ ਗੱਲ ਦੱਸ ਦੇਣ ਭਗਵੰਤ ਮਾਨ ਕਿ ਜਿਹੜਾ ਕਿਹਾ ਸੀ ਤੇ ਜੋ ਕਿਹਾ ਸੀ ਤੇ ਹੁਣ ਕੀਤਾ। ਇੱਕ ਗੱਲ ਜੇ ਫਿਰ ਵੀ ਆਪਾਂ ਇਹਨਾਂ ਨੂੰ ਤਕੜੇ ਰੱਖਾਂਗੇ। ਹੁਣ ਜਲੰਧਰ ਪਾਰਲੀਮੈਂਟ ਆਇਆ, ਮੈਂ ਹੈਰਾਨ ਰਹਿ ਗਿਆ ਆਪਣੇ ਪੰਥਕ ਇਲਾਕਿਆਂ ਚੋਂ ਵੀ ਝਾੜੂ ਝਾੜੂ। ਮੈਨੂੰ ਲੱਗਦਾ ਜਦੋਂ ਜਮਾ ਝਾੜੂ ਫੇਰ ਕੇ ਘਰ ਹੀ ਪੱਟਦੇ ਨਾ, ਫਿਰ ਆਪਾਂ ਨੂੰ ਕੁਝ ਲੱਗੂਗਾ ਪਤਾ। ਝਾੜੂ ਆਹ ਤਾਂ ਚੋਰ ਇਕੱਠੇ ਹੋਏ ਆ। ਤੁਸੀਂ ਇਹਨਾਂ ਦੇ ਇਹਨਾਂ ਦੇ ਐਮਐਲਏ ਦਾ ਨਾਂ ਦੇਖ ਲਓ, ਇਹਨਾਂ ਦੇ ਕਰਤੂਤਾਂ ਦੇਖ ਲਓ ਐਮਐਲਏ ਦੀਆਂ ਸਾਰਿਆਂ ਦੀਆਂ, ਕੀ ਕਰਦੇ ਕੀ ਹੈ? ਲੁੱਟਣ ਤੋਂ ਬਗੈਰ ਇੱਕ ਕੰਮ ਨਹੀਂ ਹੈ। ਆ ਭਗਵੰਤ ਮਾਨ ਕੀ ਕਹਿੰਦਾ ਹੁੰਦਾ ਸੀ ਕਿ ਜੀ ਸਾਡੀ ਸਰਕਾਰ ਵਿੱਚ ਅਸੀਂ ਜਨਤਾ ਦੀ ਸਰਕਾਰ ਹੋਊਗੀ, ਕੋਈ ਸਿਕਿਉਰਿਟੀ ਨਹੀਂ ਹੋਊਗੀ। ਆ ਭਗਵੰਤ ਮਾਨ ਨਾਲ ਮੈਂ ਕੱਲ ਕਢਾਇਆ। ਭਗਵੰਤ ਮਾਨ ਜਦੋਂ ਜਾਂਦਾ ਹੈ ਸੱਠ ਗੱਡੀਆਂ ਜਾਂਦੀਆਂ ਉਹਦੇ ਨਾਲ ਸਰਕਾਰੀ, ਗਿਆਰਾਂ ਸੌ ਪੁਲਿਸ ਵਾਲੇ ਸਾਰਾ ਅੱਜ ਮੋਗੇ ਹੈ। ਤੁਸੀਂ ਅੱਜ ਸੋਸ਼ਲ ਮੀਡੀਆ ਦੇਖਿਆ ਹੋਣਾ, ਮੋਗਾ ਸਾਰਾ ਬੰਦ ਕਰਤਾ ਕਿ ਸੀਐਮ ਆ ਰਿਹਾ ਹੈ। ਤੇ ਬਾਦਲ ਸਾਹਿਬ ਤਾਂ ਤੁਹਾਡੇ 'ਚ ਹੀ ਹੁੰਦੇ ਰਹਿੰਦੇ ਸੀ, ਮੈਂ ਕਿੰਨੀ ਵਾਰ ਆਇਆ ਤੁਹਾਡੇ 'ਚ, ਤੇ ਲੁੱਟਣ ਤੇ ਲੱਗੇ ਆ। ਇਸ ਕਰਕੇ ਅੱਜ ਜਿਹੜਾ ਆਪਾਂ ਬੇਨਤੀ ਕਰਨਾ ਹੈ, ਧਰਨਾ ਇਸ ਲਈ ਹੈ ਕਿ ਆਪਾਂ ਪ੍ਰੈਸ਼ਰ ਪਾਉਣਾ ਹੈ। ਆ ਧਰਨੇ ਜਾਰੀ ਰਹਿਣਗੇ ਜਦੋਂ ਤੱਕ ਤੁਹਾਨੂੰ ਮੁਆਵਜ਼ਾ ਨਹੀਂ ਦਿੰਦੇ, ਤੁਹਾਨੂੰ ਇਨਸਾਫ ਨਹੀਂ ਦਿੰਦੇ। ਹਲੇ ਗਰਦੌਰੀਆਂ ਨਾ ਉਧਰਲੇ ਪਾਸੇ ਹੋਈਆਂ, ਨਾ ਕਿਸੇ ਨੂੰ ਆਈਆਂ, ਡਰਾਮਾ ਕਰਦਾ ਆ ਥੋੜੇ ਜਿਹੇ ਚੈੱਕ ਦੇ ਕੇ। ਹਲੇ ਤੱਕ ਨਾ ਪਿਛਲੇ ਨਰਮੇ ਦੀ ਜਿਹੜੀ ਤਬਾਹੀ ਹੋਈ ਉਹਦਾ ਪੈਸਾ ਆਇਆ, ਨਾ ਪਿਛਲੇ ਝੋਨੇ 'ਚ ਗੜੇ ਪਏ ਸੀ ਉਹਦਾ ਪੈਸਾ ਆਇਆ, ਨਾ ਕਣਕ ਖਰਾਬ ਹੋਈ ਸੀ ਉਹਦਾ ਪੈਸਾ ਆਇਆ, ਨਾ ਇਹਨਾਂ ਨੇ ਆਹ ਦੇਣਾ। ਜਦੋਂ ਤੱਕ ਆਪਾਂ ਲਾਮਬੰਦ ਹੋ ਕੇ ਆ ਇਕੱਠੇ ਲੜਾਈ ਨਹੀਂ ਲੜਦੇ, ਇੱਕ ਝੰਡੇ ਥੱਲੇ ਨਹੀਂ ਲੜਦੇ, ਆਪਣੀ ਮਾਂ ਪਾਰਟੀ ਅਕਾਲੀ ਦਲ ਨੂੰ ਤਗੜਾ ਨਹੀਂ ਕਰਦੇ, ਆਪਣੇ ਨਾਲ ਧੱਕੇ ਹੁੰਦੇ ਰਹਿਣਗੇ। ਆਓ ਇਕੱਠੇ ਹੋ ਕੇ ਆਪਾਂ ਲੱਗੀਏ। ਤੇ ਮੈਂ ਵਡਾਲਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ, ਲੀਡਰਸ਼ਿਪ ਨੂੰ ਕਹਿਣਾ ਕਿ ਜਿਹੜੇ ਇੱਥੇ ਬਣਾਏ ਕਮੇਟੀ ਬਣਾਈ ਹੈ, ਜਿਹੜੀ ਆਪਣਾ ਬੰਦ ਆਪਣੇ ਆਪ ਭਰ ਰਹੇ ਹੈ, ਆਪਾਂ ਵੀ ਅਕਾਲੀ ਦਲ ਤਰਫੋਂ ਵੀ ਯੋਗਦਾਨ ਪਾਓ। ਮੈਂ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ, ਉਹ ਵੀ ਆਪਣੇ ਐਸਜੀਪੀਸੀ ਤਰਫੋਂ ਵੀ ਯੋਗਦਾਨ ਪਾ ਕੇ ਆਪਾਂ ਇਹਨਾਂ ਸਾਰੀ ਟੀਮ ਦਾ ਮਦਦ ਕਰੀਏ, ਕਿਉਂਕਿ ਸਰਕਾਰ ਤੋਂ ਆਪਾਂ ਨੂੰ ਕੋਈ ਉਮੀਦ ਨਾ ਨਾ ਹੋਣੀ ਚਾਹੀਦੀ ਹੈ, ਨਾ ਰੱਖਣ ਦੀ ਲੋੜ ਹੈ। ਇਹਨਾਂ ਨੇ ਡੱਕਾ ਨਹੀਂ ਤੋੜਨਾ, ਆਪਾਂ ਹੀ ਇਕੱਠੇ ਰਲ ਮਿਲ ਕੇ।